ਚਲੋ।
ਓਏ ਹੋਏ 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 ਹੋਏ, ਹਨੇਰਾ ਹੀ ਹਨੇਰਾ ਕਰਤਾ ਤੂੰ ਤਾਂ।
ਹਾਨੀਕਾਰਕ ਆ ਇਹ ਚੀਜ਼ਾਂ ਖਾਣੀਆਂ, ਸਾਰੇ ਅਵੋਇਡ ਕਰੋ, ਆਪਾਂ ਖਾਵਾਂਗੇ ਨਹੀਂ।
<laughs> ਤੁਸੀਂ ਅਵੋਇਡ
ਪਰ ਦੇਖੋ, ਆਪਾਂ ਹਫਤੇ 'ਚ ਇੱਕ ਦਿਨ ਖਾਂਦੇ ਹਾਂ, ਉਹ ਵੀ ਘਰੇ ਵਾਲਾ ਪਾਸਤਾ ਬਸ।
ਘਰੇ ਬਣਾ ਕੇ ਹੈਲਦੀ।
ਯੈਸ। ਔਰ ਇਹਦੇ ਵਿੱਚ ਵੀ ਬਹੁਤ ਕੁਛ ਆ, ਦੇਖੋ ਕੋਨਸ ਆ। ਇਹਦੇ ਵਿੱਚ ਸਿਰਫ ਇੱਕ ਚੀਜ਼ ਮਾੜੀ ਆ, ਉਹ ਪਾਸਤਾ ਆ, ਬਾਕੀ ਸਾਰਾ ਕੁਝ ਹੈਲਦੀ ਆ। ਸ਼ਿਮਲਾ ਮਿਰਚਾਂ, ਕੋਨਸ, ਪਿਆਜ਼, ਟਮਾਟਰ, ਸਾਰਾ ਕੁਝ।
ਹਾਂ,
ਹੀਰਾ ਮੰਡੀ।
ਹੀਰਾ ਮੰਡੀ ਦੇਖੇਂਗੀ?
ਯੈਪ।
ਪਤਾ ਕਿੰਨੀ ਲੰਬੀ ਵੈਬ ਸੀਰੀਜ਼ ਆ? 7 ਘੰਟੇ ਦੀ ਆ ਉਹ।
ਪੂਰੀ ਜ਼ਰੂਰੀ ਦੇਖਣੀ ਹੈ ਕਿ ਮੈਨੂੰ ਸੰਜੇ ਲੀਲਾ ਭੰਸਾਲੀ ਨੇ ਪਰਸਨਲ ਕੰਟੈਕਟ ਕੀਤਾ ਵੀ ਨਹੀਂ, ਪੂਰੀ ਦੇਖਣੀ ਆ।
ਲਾ
ਫਿਰ ਦੋ।
ਦੇਖ ਲੈ, ਮੈਂ ਕੰਮ ਕਰ ਰਿਹਾ ਤੇ ਕਿੰਨਾ ਔਖਾ ਕੰਮ ਹੈ ਕੱਪੜੇ ਧੋਣੇ ਵੀ ਤੇ ਪਾਣੇ ਵੀ।
ਓ ਮਾਈ ਗੋਡ, ਕੀ?
ਕੱਪੜੇ ਧੋਣੇ ਤੇ ਪਾਣੇ।
ਕੱਪੜੇ ਧੋਣੇ ਵੀ?
ਹਾਂ
ਉਹ ਜਿਹੜਾ ਉੱਪਰ ਨੀਲੀ ਛੱਤ ਵਾਲਾ ਨਾ, ਉਹ ਦੇਖ ਰਿਹਾ ਵੀ ਇਹ ਬੰਦਾ ਇਸ ਟਾਈਮ ਝੂਠ ਬੋਲਦਾ।
ਕੋਕੋ ਨਹੀਂ, ਹਰੇਕ ਚੀਜ਼ ਨੂੰ ਮੂੰਹ ਮਾਰੀ ਜਾਂਦੀ ਤੂੰ, ਹੈਂ? ਇੱਦਾਂ ਥੋੜ੍ਹਾ ਕਰੀਦਾ। ਦੁਪਹਿਰ ਦੇ ਵੱਜ ਗਏ 2, ਮਾਹੌਲ ਇੱਧਰ। ਦਿਨ ਅੱਜ ਐਤਵਾਰ, ਕੱਪੜੇ ਆਪਾਂ ਧੋ ਚੁੱਕੇ ਹਾਂ। ਇਹ ਪਿਛਲੇ ਪਾਸੇ ਨਹੀਂ ਪਾ ਸਕੇ ਕਿਉਂਕਿ ਉੱਥੇ ਕੰਮ ਚੱਲ ਰਿਹਾ ਨਾ, ਤੁਹਾਨੂੰ ਦਿਖਾਊਂਗਾ ਮੈਂ, ਇਸ ਕਰਕੇ ਇੱਥੇ ਰੱਖਿਆ, ਨਹੀਂ ਉਹ ਘੱਟੇ ਮਿੱਟੀ ਨਾਲ ਫਿਰ ਗੰਦੇ ਹੋ ਜਾਣੇ ਸੀਗੇ। ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਨਵੇਂ ਦਿਨ ਨਵੇਂ vlog ਦੇ ਵਿੱਚ। ਅੱਜ ਦਿਨ ਐਤਵਾਰ, ਟਾਈਮ ਹੋ ਚੁੱਕਾ ਹੈ ਦੁਪਹਿਰ ਦੇ ਵੱਜ ਗਏ ਆ 2। ਨਹਾ ਧੋ ਲਏ ਆਪਾਂ, ਵਿਹਲੇ ਹੋ ਗਏ ਅਤੇ ਕੰਮ ਵੀ ਕਰ ਲਏ ਆਪਾਂ ਘਰ ਦੇ, ਜਿਵੇਂ ਕਿ ਕੱਪੜੇ ਧੋ ਲਏ ਆਪਾਂ, ਠੀਕ ਹੈ, ਸਫਾਈਆਂ ਵਾਲਾ ਕੰਮ ਵੀ ਹੋ ਗਿਆ ਅਤੇ ਫੇਰ ਗੰਦ ਪੈ ਗਿਆ ਆ। ਕਿਉਂ ਕੋਕੋ? ਜਿਵੇਂ ਤੁਹਾਨੂੰ ਦੱਸਿਆ, ਕੱਪੜੇ ਆਪਾਂ ਇੱਥੇ ਪਾਇਆ ਕਿਉਂਕਿ ਪਿਛਲੇ ਪਾਸੇ ਜਿਹੜਾ ਨਾ ਕੰਮ ਚੱਲ ਰਿਹਾ, ਇੱਥੇ ਚੱਲੀ ਜਾਂਦਾ ਕੰਮ, ਤਾਂ ਇਸ ਕਰਕੇ ਇੱਧਰ ਵੀ ਨਹੀਂ ਹਜੇ ਧੋਤਾ। ਕਿਉਂ? ਕਿਉਂਕਿ ਜੇ ਧੋ ਵੀ ਦੇਵਾਂਗੇ ਤਾਂ ਇੱਥੋਂ ਸਾਰਾ ਘੱਟਾ ਮਿੱਟੀ ਇੱਥੇ ਹੀ ਆਉਣਾ ਆ, ਫਿਰ ਉਹ ਫਾਇਦਾ ਨਹੀਂ ਗਾ। ਉਹ ਮਰ ਜਾ ਇੱਧਰ, ਥੱਲੇ ਡਿੱਗਣਾ ਤੂੰ। ਕੋਕੋ, 4-5 ਦਿਨਾਂ ਬਾਅਦ
4-5 ਦਿਨਾਂ ਬਾਅਦ ਨਹੀਂ, ਝਾੜੂ ਤਾਂ ਮੈਂ ਕੱਲ ਵੀ ਮਾਰਤਾ ਸੀਗਾ, ਪਰ ਅੱਜ
ਤੈਨੂੰ ਕਿਵੇਂ ਲੱਗਿਆ ਮੈਂ ਇੱਕ ਝਾੜੂ ਦੀ ਗੱਲ ਕਰਨ ਲੱਗਾ?
ਮੈਨੂੰ ਲੱਗਾ ਵੀ 4-5 ਦਿਨਾਂ ਬਾਅਦ ਪਤਾ ਨਹੀਂ।
4-5 ਦਿਨਾਂ ਬਾਅਦ ਸ਼ਾਮ ਦਾ ਜਿਹੜਾ ਆਨੰਦ ਲੈਣ ਦਾ ਮੌਕਾ ਮਿਲਦਾ, ਅੱਜ ਉਹ ਦਿਨ, ਕੱਲ੍ਹ ਵੀ ਸੀਗਾ, ਕੱਲ੍ਹ ਨੂੰ ਬਾਹਰ ਘੁੰਮਦੇ ਰਹੇ, ਅੱਜ ਐਤਵਾਰ ਹੈ ਅਤੇ ਅੱਜ ਸ਼ਾਮ ਦਾ ਆਨੰਦ ਲਵਾਂਗੇ। ਚਾਹ ਚੂਹ ਤਾਂ ਆਪਾਂ ਪੀ ਲਈ ਹੈ, ਦੁਬਾਰਾ ਪੀਣੀ ਚਾਹ? ਸਫਾਈਆਂ ਚੱਲ ਰਹੀਆਂ, ਇਹ ਗੰਦ ਇੱਥੇ ਇੰਨਾ ਜ਼ਿਆਦਾ ਕੰਮ ਚੱਲ ਰਿਹਾ ਨਾ, ਤਾਂ ਇੱਥੇ ਜ਼ਿਆਦਾ ਗੰਦ ਸੀ, ਇਸ ਕਰਕੇ 2 ਦਿਨ ਤੋਂ ਧੋਤਾ ਨਹੀਂ ਸੀਗਾ। ਹੁਣ ਕਰਨਾ ਚਨਾਈ ਚਨੂਈ ਹੋ ਜਾਊਗੀ, ਅੱਧੋਂ ਬਾਅਦ ਫਿਰ
ਪਰ ਅੰਕਲ ਕਹਿੰਦੇ ਸੀ ਵੀ ਅੱਜ ਸਾਰਾ ਸਮਾਨ ਚੱਕ ਲੈਣਗੇ ਇਹ, ਪਰ ਚੱਕਿਆ ਹੀ ਨਹੀਂ।
ਚੱਕ ਲੈਣਗੇ। ਇਸ ਕਰਕੇ ਇੱਥੋਂ ਹੁਣ ਸਫਾਈਆਂ ਕਰਨੀਆਂ ਜ਼ਰੂਰੀ ਨੇ। ਕਰਾਵਾਂ ਥੋੜ੍ਹਾ ਕੰਮ।
ਇੱਦਾਂ ਕਿਵੇਂ ਦੇਖਿਆ ਤੂੰ? ਮੈਂ ਕਰਾਂਦਾ ਨਹੀਂ ਕੰਮ ਹੈਂ?
ਨਹੀਂ, ਅੱਜ ਤਾਂ ਕੀਤਾ, ਅੱਜ ਤਾਂ ਮੇਰੇ ਇੱਕ ਕਹਿਣ ਤੇ।
ਕੀ ਕੀਤਾ ਅੱਜ ਵੈਸੇ ਮੈਂ?
ਵੈਸੇ ਸਮੋਸੇ ਲਿਆ ਕੇ ਦਿੱਤੇ ਮੈਨੂੰ।
ਕੱਲੇ ਸਮੋਸੇ ਹੀ ਲੈ ਕੇ ਆਇਆ ਸੀ, ਹੋਰ ਕੀ ਕੀਤਾ ਮੈਂ?
ਆਹੋ, ਤੁਸੀਂ ਚਾਹ ਬਣਾਉਣੀ ਸੀਗੀ ਨਾ, ਪਰ ਉਹ ਬਣਾਈ ਨਹੀਂ, ਇਹਦਾ ਮਤਲਬ ਤੁਸੀਂ ਕੰਮ ਨਹੀਂ ਕੀਤਾ।
ਉਹ ਚੀਕਾਂ ਮਾਰਦੀ ਅੰਦਰ।
ਉਹਨੇ ਤਾਂ ਜੀਣਾ ਹਰਾਮ ਕੀਤਾ ਪਿਆ, ਇੱਥੇ ਆਣ ਕੇ ਬਾਰਡਰ ਤੇ ਖੜ ਜਾਂਦੀ ਆ। ਮਰੋ ਯਾਰ ਮੈਂ।
ਖੜ ਜਾ, ਉਹਨੂੰ ਲੈ ਕੇ ਆਇਆ ਮੈਂ। ਹਾਂ ਪੁੱਤ, ਆਪ ਤਾਂ ਕਿਹਾ ਤੂੰ ਮੈਂ ਅੰਦਰ ਆਣਾ ਆ, ਚਲ ਆਇਆ ਹੁਣ। ਚੀਕ ਚਿਹਾੜਾ ਪਹਿਲਾਂ ਪਾਇਆ ਕਰ ਤੂੰ, ਸਭ ਤੋਂ ਪਹਿਲਾਂ ਬਾਹਰ ਭੱਜਦੀ ਆ ਇਹਦੇ। ਛਿੱਤਰ ਵੀ ਖਾਊਗੀ ਜੇ ਉੱਧਰ ਜਾਊਗੀ ਤਾਂ। ਹਾਂ ਪਾਣੀ
ਇੱਧਰ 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 ਮਿੱਟੀ ਵਾ।
ਇਹ ਕਿਵੇਂ ਚੱਲਦਾ ਪਿਆ ਪਿਆ?
ਇੱਦਾਂ ਹੀ ਚੱਲਦਾ ਯਾਰ। ਪਾਓ ਕੱਪੜੇ ਜੀ, ਦਿਖਾਣੀ ਆ ਕਲਿੱਪ ਤੁਹਾਡੀ।
ਕਿਉਂ ਦਿਖਾਣੀ ਆ? ਸਭ ਨੂੰ ਪਤਾ ਮੈਂ ਕੰਮ ਕਰਦਾ।
ਕਿਉਂਕਿ ਤੁਸੀਂ ਤਾਂ ਕੰਮ ਕਰ ਰਹੇ ਹੋ।
ਸਭ ਨੂੰ ਪਤਾ।
ਮੈਨੂੰ ਲੈ ਕੇ ਆਇਓ, ਮੇਰੀ ਕਲਿੱਪ ਬਣਾ ਦੇ ਜਲਦੀ। ਮੈਂ ਕਿਹਾ 2 ਮਿੰਟ ਰੁਕ ਜਾਓ, ਪੋਚਾ ਲਾ ਦਿਓ ਮੈਨੂੰ। ਮੈਂ ਹੁਣ ਦੂਜੇ ਕਮਰੇ 'ਚ ਥੋੜ੍ਹੀ ਆਉਂਗੀ ਤੁਹਾਡੀ ਕਲਿੱਪ ਲੈਣ ਵੀ ਤੁਸੀਂ 2 ਸੈਕਿੰਡ ਬਹਿ ਜਾਓ। ਨਹੀਂ, ਹੁਣੇ ਹੀ ਆ, ਹੁਣੇ ਹੀ ਆ, ਮੇਰੀ ਸ਼ਾਮ ਨਾ ਖਰਾਬ ਕਰ। ਤੁਸੀਂ 2 ਮਿੰਟ ਰੁਕ ਜਾਓ ਯਾਰ, ਮੈਂ ਵੀ ਕੰਮ ਕਰ ਰਹੀ, ਤੁਸੀਂ ਵੀ ਕੰਮ ਕਰ ਰਹੇ ਹੋ। ਤੁਹਾਡੇ ਤੋਂ ਤਾਂ ਆਪਸ਼ਨ ਹੈਗਾ ਵੀ ਤੁਸੀਂ 2 ਮਿੰਟਾਂ ਮੰਜੀ 'ਤੇ ਬੈਠ ਸਕੋ। ਮੈਨੂੰ ਆਉਣਾ ਪੈਣਾ ਸੀ ਉੱਧਰ ਤੋਂ, ਮੇਰੇ ਪੈਰ ਸੀਗੇ ਗਿੱਲੇ ਉੱਧਰਲੇ ਕਮਰੇ 'ਚ, ਅਤੇ ਪੋਚੇ ਨਾਲ ਫਿਰ ਮੈਂ ਤਾਂ ਬਾਹਰ ਹੀ ਮੈਂ ਸੁੱਕਣਾ ਪਾਉਣਾ ਸੀਗਾ ਇਹ।
ਕਿੱਧਰੋਂ?
ਹੁਣ ਸਾਰੇ ਕਹਿਣਗੇ ਲੜਦੇ ਰਹਿੰਦੇ ਆ।
ਮੇਰੀ ਕਲਿੱਪ ਬਣਾਉਣ ਨੂੰ ਕਿਹਾ ਸੀਗਾ ਮੈਂ ਤੈਨੂੰ, ਭਾਸ਼ਣ ਦੇਣ ਨੂੰ ਨਹੀਂ ਸੀ ਕਿਹਾ।
ਹਮਕਾ ਮਾਫੀ ਦੋ।
ਦੇਖ ਲੈ ਮੈਂ ਕੰਮ ਕਰ ਰਿਹਾ ਤੇ।
ਓ ਮਾਈ ਗੋਡ।
ਪਤਾ ਕਿੰਨਾ ਔਖਾ ਕੰਮ ਹੈ ਕੱਪੜੇ ਧੋਣੇ ਵੀ ਤੇ ਪਾਣੇ ਵੀ।
ਕੀ?
ਕੱਪੜੇ ਧੋਣੇ ਤੇ ਪਾਣੇ।
ਕੱਪੜੇ ਧੋਣੇ ਵੀ?
ਹਾਂ।
ਹਾਂ, ਓ ਮਾਈ ਗੋਡ। ਉਹ ਜਿਹੜਾ ਉੱਪਰ ਨੀਲੀ ਛੱਤ ਵਾਲਾ ਨਾ, ਉਹ ਦੇਖ ਰਿਹਾ ਵੀ ਇਹ ਬੰਦਾ ਇਸ ਟਾਈਮ ਝੂਠ ਬੋਲਦਾ ਪਿਆ।
ਐ ਕਰਕੇ ਨਾ, ਐ ਛੰਡ ਕੇ ਨਾ, ਐ ਛੰਡ ਕੇ ਕੱਪੜੇ ਕਈ ਪੁੱਠੇ ਵੀ ਕਰ ਦਿੰਦੇ ਨੇ ਇਹਨੂੰ, ਪਰ ਕੱਢਣ ਦੀ ਲੋੜ ਨਹੀਂ ਆਪਾਂ ਨੂੰ।
ਇਹ ਤਾਰ ਸਾਫ਼ ਕਰ ਲਈ ਸੀ?
ਹਾਂ।
ਪੱਕਾ?
ਹਾਂ, ਉਹ
ਮੈਨੂੰ ਲੱਗ ਨਹੀਂ ਰਿਹਾ ਕਿਉਂਕਿ ਰੁਮਾਲ ਉੱਥੇ ਦਾ ਉੱਥੇ ਹੀ ਪਿਆ ਆ।
ਉੱਥੇ ਹੀ ਟੰਗਿਆ ਜਿੱਥੋਂ ਮੇਰੇ ਹੱਥ ਪਤਾ ਕੀ ਇੱਕ ਜਿੱਥੋਂ ਜਿਹੜੀ ਚੀਜ਼ ਲਈ ਦੀ ਆ ਉੱਥੇ ਰੱਖੀ ਦੀ ਆ।
ਨਹੀਂ, ਇੱਦਾਂ ਦਾ ਸੱਤਿਆ ਨਹੀਂ ਆ, ਇਸ ਗੱਲ 'ਚ ਕੋਈ ਸੱਤ ਨਹੀਂ ਆ।
ਪਿਛਲੇ ਜਦੋਂ ਦੇ ਆਪਾਂ ਆਏ ਇੱਕ ਮਹੀਨਾ ਹੋ ਗਿਆ, ਜਿੱਥੇ ਬਾਜ ਪਿਆ ਉੱਥੇ ਹੀ ਪਿਆ।
ਕੋਕੋ, ਤੂੰ ਕਿਸੇ ਹੋਰ ਦੇ ਕੋਠੇ ਤੇ ਘੁੰਮੀ ਜਾਨੀ, ਤੈਨੂੰ ਅਕਲ ਹੈਗੀ ਆ? ਨਾਲੇ ਦੇਖਦੀ ਪਈ ਆ ਇੱਧਰ ਨੂੰ ਨਾਲੇ।
ਨਹੀਂ, ਮੈਂ ਝੂਠ ਬੋਲਦਾ ਵੀ ਮੈਂ ਕੱਪੜੇ ਨਹੀਂ ਧੋਤੇ।
ਨਹੀਂ, ਤੁਸੀਂ ਉਹ ਪੌਣੇ ਧੋਤੇ ਆ।
ਆਹ ਦੇਖ, ਆਹ ਪੌਣੇ ਜਿਹੜੇ ਆ ਧੋਤੇ ਆ।
ਨਹੀਂ, ਮੈਂ ਤਾਂ ਮੁੱਕਰੀ ਨਹੀਂ, ਪੌਣੇ ਦੋ। ਦੇਖੋ, ਇਹਦੇ ਵਿੱਚ ਕਿੰਨੀ ਸੱਚ ਆ ਕਿ ਮੈਂ ਤਾਂ ਮੰਨੀ ਆ ਇਹ ਗੱਲ, ਕਿਉਂਕਿ ਤੁਸੀਂ ਪੌਣੇ ਧੋਤੇ ਆ, ਸੱਚ ਆ।
ਹੁਣ ਇਹ ਜਾਂ ਤਾਂ ਹੁਣ ਇਹ ਜਾਂ ਤਾਂ ਮੈਂ ਜਾਣਦਾ ਜਾਂ ਮੇਰਾ ਰੱਬ।
ਪਰ ਬਾਕੀ ਕੱਪੜੇ। ਓਹੋ ਹੋ ਹੋ।
ਕੀ ਬਣਿਆ ਇਹ ਕਰੇਲੇ?
ਹਾਂ,
ਪਾਸਤਾ ਪਾਸਤਾ ਪਾਸਤਾ।
ਅੱਜ ਪਾਸਤਾ ਪਾਰਟੀ ਹੋਊਗੀ।
ਕਿਉਂਕਿ ਅੱਜ ਐਤਵਾਰ ਆ ਤਾਂ ਇਹ ਤਾਂ ਮੈਨੂੰ ਬਾਹਲਾ ਮਿਰਚਾਂ ਵਾਲਾ ਲੱਗੀ ਜਾਂਦਾ ਯਾਰ।
ਨਹੀਂ ਨਹੀਂ, ਮਿਰਚਾਂ ਵਾਲਾ ਨਹੀਂ ਆ। ਪਹਿਲਾਂ ਤਾਂ ਨਹੀਂ ਸੀ, ਮੈਂ ਦੁਬਾਰਾ ਮਿਰਚਾਂ ਪਾਈਆਂ, ਹੋ ਸਕਦਾ ਹੋ ਗਿਆ। ਉਹ 'ਚ ਕੋਲਡ ਡਰਿੰਕ ਪਾ ਲਓ।
ਕੱਪਾਂ 'ਚ?
ਕਿਉਂਕਿ ਸਾਡੇ ਤੋਂ ਦੂਜੇ ਗਲਾਸ ਨਹੀਂ ਨਾ ਹੈਗੇ।
ਆ ਪੁੱਤ, ਪਾਸਤਾ ਖਾਏਗਾ ਅੱਜ? ਹੈਂ?
ਉਹ ਆਪਣੀ ਫੀਡ ਖਾ ਚੁੱਕੀ ਹੈ।
ਖਾ ਗਈ?
ਹਾਂਜੀ, ਉਹਨੇ ਡਿਨਰ ਕਰ ਲਿਆ ਹੈ।
ਡਰਾਮੇ ਕਰਦੇ। ਕੱਲ੍ਹ ਇਹਨੂੰ ਅੰਬ ਪਾਇਆ ਤਾਂ ਅੰਬ ਵੀ ਨਹੀਂ ਖਾਧਾ ਇਹਨੇ, ਇੰਨਾ ਮਹਿੰਗਾ।
ਡਿਨਰ ਕਰ ਲਿਆ ਹੈ ਉਹਨੇ ਆਪਣਾ, ਤਾਂ ਹੀ ਤਾਂ ਹੁਣ ਸੌਣ ਦੀ ਤਿਆਰੀ 'ਚ ਬੈਠੀ ਹੈ।
ਕਰ ਦੇਣਾ ਬੰਦ ਤੂੰ ਇਹਨੂੰ, ਕੀ ਕਾਹਲੀ ਪਈ ਤੈਨੂੰ ਬੰਦ ਕਰਨ ਦੀ ਉਹ?
ਉਹ ਹਵਾ ਨਾਲ ਫਿਰ ਠਾ ਠਾ ਵੱਜੇਗਾ।
ਚਾਹ ਵਾਲੇ ਕੱਪਾਂ 'ਚ ਆਪਾਂ ਕੋਲਡ ਡਰਿੰਕ ਪਾ ਕੇ ਪੀਆਂਗੇ, ਨਾਲ ਹੈਗਾ ਪਾਸਤਾ ਪਾਰਟੀ। ਕੀ ਚੱਕਰ ਪੈ ਗਿਆ?
ਉਹ ਨਾ ਫਿਰ ਹਵਾ ਨਾਲ ਠਾ ਠਾ ਵੱਜਦਾ ਨਾ ਦਰਵਾਜ਼ਾ, ਫਿਰ ਖਾਂਦੇ ਹੋਏ ਉੱਠੂਗੇ, ਫਿਰ ਕਹਿਣਾ ਮੈਂ ਖਾਂਦੇ ਹੋਏ ਮੈਨੂੰ ਉਠਾਇਆ ਨਾ ਕਰੋ। ਹਰ ਇੱਕ ਲਈ ਰੂਲ ਸੈੱਟ ਨੇ ਨਾ ਤੁਹਾਡੇ, ਫਿਰ ਉਹ ਚੀਜ਼ਾਂ।
ਖਾਣ ਲੱਗੇ ਉੱਠਣਾ ਚਾਹੀਦਾ ਵੀ ਨਹੀਂ ਗਾ।
ਹਾਂ, ਫਿਰ ਹਰ ਇੱਕ ਚੀਜ਼ ਲਈ ਰੂਲ ਸੈੱਟ ਨੇ ਤੁਹਾਡੇ, ਮੈਨੂੰ ਤਾਂ ਫਿਰ ਕਰਨਾ ਹੀ ਪੈਣਾ ਨਾ।
ਰੋਟੀ ਖਾਣ ਲਈ ਇੱਕ ਵਾਰ ਬਹਿ ਜਾਓ, ਫਿਰ ਰੋਟੀ ਖਤਮ ਕਰਕੇ ਉੱਠੋ, ਇਹੀ ਹੁੰਦਾ।
ਓ
ਸਾਰੇ ਪਾਸੇ ਇਹੀ ਰੂਲ ਹੈ, ਮੇਰਾ ਇਕੱਲੇ ਦਾ ਨਹੀਂ ਹੈਗਾ।
ਫਿਰ ਸਾਨੂੰ ਕਾਹਤੇ ਉੱਠਣਾ ਪੈਂਦਾ ਬਾਰ-ਬਾਰ?
ਕੰਮ ਖਤਮ ਕਰਕੇ ਸਾਰੇ ਫੇਰ ਬੈਠੋ, ਠੀਕ ਹੈ ਨਾ?
ਹਾਂ, ਐਗਜ਼ੈਕਟਲੀ। ਕੀ ਬੋਲੇ ਤੁਸੀਂ ਹੁਣੇ?
ਕੰਮ ਖਤਮ ਕਰਕੇ ਫੇਰ ਬੈਠੋ।
are you ਸ਼ੋਰ ਤੁਸੀਂ ਇਹ ਲਾਈਨ ਤੇ ਬਿਲੀਵ ਕਰਦੇ ਹੋ?
ਹਾਂ।
ਇਸ ਲਈ ਤਾਂ ਮੈਂ ਕਹਿ ਰਹੀ ਸੀ ਵੀ ਦਰਵਾਜ਼ਾ ਲਾ ਲਓ।
ਕਿਹੜਾ? ਦੋ ਹੱਥਾਂ 'ਚ ਮੇਰੇ ਆਹ ਸੀਗਾ।
ਹੁਣ ਬੁਲਾਇਆ ਨਾ ਮੈਂ ਤੁਹਾਨੂੰ ਕਿ ਦਰਵਾਜ਼ਾ ਲਾ ਦਵਾਂ ਆਣ ਕੇ, ਨਹੀਂ ਤਾਂ ਫਿਰ ਤੁਹਾਨੂੰ ਰੋਟੀ ਖਾਂਦੇ ਉੱਠਣਾ ਪੈਣਾ ਸੀ। ਇਹੀ ਕਹਿ ਰਹੀ ਸੀ ਮੈਂ ਤੁਹਾਨੂੰ।
ਹੁਣ ਲੱਗਿਆ?
ਹੁਣ ਤਾਂ ਲਾਇਆ ਹੀ ਮੈਂ ਲਾਈਟ ਜਗਾ ਕੇ।
ਮੈਂ ਬਹਿ ਗਿਆ ਆ ਕੇ, ਮੈਂ ਥੱਲਾ ਮਾਰ ਕੇ ਮੈਨੂੰ ਸਪੈਸ਼ਲ ਉਠਾ ਰਹੀ ਆ। ਇਹ ਵੀ ਗੱਲ ਗਲਤ ਹੈ ਨਾ, ਸੁੱਤੇ ਪਏ ਨੂੰ ਨਹੀਂ ਉਠਾਉਣਾ, ਮਤਲਬ ਬੈਠੇ ਹੋਏ ਨੂੰ ਨਹੀਂ ਉਠਾਉਣਾ।
ਫਿਰ ਤਾਂ ਤੁਸੀਂ ਡੀਸੀ ਸਾਹਿਬ ਹੋ ਬਈ।
ਸੰਡੇ ਦੀ ਤਿਆਰੀ, ਅੱਜ ਲੈਪਟਾਪ ਤੇ ਦੇਖੀ ਜਾਊਗੀ ਮੂਵੀ।
ਹੀਰਾ ਮੰਡੀ।
ਹੀਰਾ ਮੰਡੀ ਦੇਖੇਂਗੀ?
ਯਪ, ਹੀਰਾ ਮੰਡੀ।
ਪਤਾ ਕਿੰਨੀ ਲੰਬੀ ਵੈਬ ਸੀਰੀਜ਼ ਆ? 7 ਘੰਟੇ ਦੀ ਆ ਉਹ।
ਪੂਰੀ ਜ਼ਰੂਰੀ ਦੇਖਣੀ ਹੈ ਕਿ ਮੈਨੂੰ ਸੰਜੇ ਲੀਲਾ ਬੰਸਾਲੀ ਨੇ ਪਰਸਨਲ ਕੰਟੈਕਟ ਕੀਤਾ ਵੀ ਨਹੀਂ, ਪੂਰੀ ਹੀ ਦੇਖਣੀ ਆ, ਅੱਧੀ ਦੇ ਵਿੱਚ ਦੇਖੂੰਗਾ ਤਾਂ ਮੈਂ ਤੈਨੂੰ ਮਾਫ ਨਹੀਂ।
ਲਾ। ਉਹਦੇ ਲੱਤਾਂ ਤਾਣ ਕਿਵੇਂ ਪਈ ਆ ਉਹਦੇ।
ਉਹ ਵੀ ਪਿੱਠ ਘੁਮਾ ਕੇ।
ਪਿੱਠ ਕੋ ਕੋਕੋ ਪੁੱਤ।
ਤੇਰਾ ਅੱਡੀ ਸੀਨ ਚੱਲਦਾ ਰਹਿੰਦਾ ਕੋਕੋ।
ਖਾਣਾ ਨਹੀਂ ਕੁਛ? ਆ ਦੇਖ।
ਖਾ ਲਿਆ ਅਗਲੀ ਨੇ। ਉਹ ਹੁਣ ਦਹੀਂ ਖਾਏਗੀ ਥੋੜੀ ਦੇਰ ਤੱਕ। ਥੋੜਾ ਮੈਂ ਕਿਹਾ ਰੂਮ ਟੈਂਪਰੇਚਰ ਤੇ ਆ ਜੇ। ਚਲੋ।
ਓਏ ਹੋਏ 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 ਹੋਏ, ਹਨੇਰਾ ਹੀ ਹਨੇਰਾ ਕਰਤਾ ਤੂੰ ਤਾਂ। ਵਾਹ ਜੀ ਵਾਹ ਜੀ, ਥੀਏਟਰ ਲੁੱਕ।
ਹਾਂ, ਮਿਨੀ ਥੀਏਟਰ।
ਚਲੋ ਜੀ, ਫਿਰ ਹਨੇਰੇ ਚ ਆ ਕਿਵੇਂ ਖਾਧਾ ਜਾਊ? ਦਿਸਣਾ ਨਹੀਂ ਪਾਸਤਾ ਪੁਸਤਾ ਜਾਂ। ਹੁਣ ਚੱਲੀਏ ਫਲੈਸ਼। ਲਓ ਜੀ, ਮੁਕਾਈਏ ਫਿਰ,
ਯਾ।
ਖਤਮ ਕਰੀਏ।
ਯੈਸ।
ਇਹਦੇ ਨਾਲ ਹੀ ਇਹ vlog ਜਿਹੜਾ ਆਪਾਂ ਖਤਮ ਕਰਦੇ ਹਾਂ ਜੀ, ਕਰਦੇ ਹਾਂ ਜੀ, ਕਰਦੇ ਹਾਂ। ਕੁਝ ਵੀ ਚੰਗਾ ਲੱਗਿਆ ਤਾਂ ਲਾਈਕ ਕਰਿਓ ਜੀ, ਲਾਈਕ ਕਰਿਓ ਤੇ ਲਾਈਕ ਕਰਿਓ, ਕਮੈਂਟ ਕਰਿਓ ਜੀ, ਕਮੈਂਟ ਕਰਿਓ ਤੇ ਕਮੈਂਟ ਕਰਿਓ, ਸ਼ੇਅਰ ਕਰਿਓ ਜੀ, ਸ਼ੇਅਰ ਕਰਿਓ, ਸ਼ੇਅਰ ਕਰੋ। ਚੱਲ ਚੰਗਾ ਫਿਰ, ਬਾਏ ਕਰਦੇ, ਸਤਿ ਸ੍ਰੀ ਅਕਾਲ ਜੀ।
ਉਹ ਫਿਲਮ ਦੇਖਣ ਲੱਗੇ ਆਪਾਂ, ਦੇਖ ਲਓ ਇੱਧਰ।
ਹੀਰਾ ਮੰਡੀ ਨਾਲ ਪਾਸਤਾ, ਨਾਲ ਕੋਲਡ ਡਰਿੰਕ,
ਜੋ ਕਿ ਹਾਨੀਕਾਰਕ ਆ ਇਹ ਚੀਜ਼ਾਂ ਖਾਣੀਆਂ ਸਾਰੇ ਅਵੋਇਡ ਕਰੋ, ਆਪਾਂ ਖਾਵਾਂਗੇ।
<laughs> ਤੁਸੀਂ ਅਵੋਇਡ।
ਪਰ ਦੇਖੋ, ਆਪਾਂ ਹਫਤੇ 'ਚ ਇੱਕ ਦਿਨ ਖਾਂਦੇ ਹਾਂ, ਉਹ ਵੀ ਘਰੇ ਵਾਲਾ ਪਾਸਤਾ ਬਸ।
ਘਰੇ ਬਣਾ ਕੇ।
ਯੈਸ।
ਹੈਲਦੀ।
ਔਰ ਇਹਦੇ ਵਿੱਚ ਵੀ ਬਹੁਤ ਕੁਛ ਆ, ਦੇਖੋ ਕੋਨਸ ਆ। ਇਹਦੇ ਵਿੱਚ ਸਿਰਫ ਇੱਕ ਚੀਜ਼ ਮਾੜੀ ਆ, ਉਹ ਪਾਸਤਾ ਆ, ਬਾਕੀ ਸਾਰਾ ਕੁਝ ਹੈਲਦੀ ਆ। ਸ਼ਿਮਲਾ ਮਿਰਚਾਂ, ਕੋਨਸ, ਪਿਆਜ਼, ਟਮਾਟਰ, ਸਾਰਾ ਕੁਝ। ਕਦੇ ਕਦੇ ਤਾਂ ਬਣਦਾ, ਉਹ ਵੀ ਘਰੇ ਚੀਜ਼ ਬਣਾ ਕੇ ਨਾ ਖਾ ਲਿਆ ਕਰੋ।
ਘਰੇ ਬਣਾਏ ਦਾ ਕੋਈ ਨੁਕਸਾਨ ਨਹੀਂ ਅਤੇ ਪਾਸਤੇ ਤੋਂ ਇਲਾਵਾ ਬਾਕੀ ਸਾਰੀ ਚੀਜ਼ਾਂ ਹੈਲਦੀ ਨੇ। ਪਾਸਤੇ ਨੇ ਹੀ ਇੰਨਾ ਨੁਕਸਾਨ ਕਰ ਦੇਣਾ ਕਿ ਬਾਕੀ ਚੀਜ਼ਾਂ ਦਾ ਕੋਈ ਅਸਰ ਹੋਣਾ ਹੀ ਨਹੀਂ। <laughs>